ਹਾਂਜੀ ਦੋਸਤੋ, ਤੁਹਾਡੇ ਲਈ ਅੱਜ ਆਪਾਂ ਕਲਾਸੀਕਲ ਲੁੱਕ ਦੀ ਇੱਕ ਬਹੁਤ ਹੀ ਸੋਹਣੀ ਕੋਠੀ ਲੈ ਕੇ ਆਏ ਆ, ਜੋ ਕਿ ਬਣ ਕੇ ਰੈਡੀ ਆ। ਅੰਦਰੋਂ ਪਲਸਤਰ ਹੋ ਚੁੱਕੀ ਆ ਕੋਠੀ ਤੇ ਬਾਹਰੋਂ ਪਲਸਤਰ ਰਹਿੰਦਾ ਕੋਠੀ ਦਾ। ਤੇ ਕੋਠੀ ਦੀ ਜੇਕਰ ਅਮਾਉਂਟ ਦੀ ਗੱਲ ਕਰੀਏ ਤਾਂ ਇਸ ਤੇ ਆਰਕੀਟੈਕਟ ਵੱਲੋਂ 32 ਲੱਖ ਰੁਪਿਆ, 32 ਤੋਂ 35 ਦੇ ਵਿੱਚ ਕੰਪਲੀਟ ਕਿਹਾ ਗਿਆ ਕਿ 32 ਤੋਂ 35 ਲੱਖ ਦੇ ਵਿੱਚ ਇਹ ਕੋਠੀ ਸਾਰੀ ਕੰਪਲੀਟ ਹੋ ਜਾਣੀ ਆ। ਡਿਜ਼ਾਈਨ ਵੇਖ ਸਕਦੇ ਹੋ ਤੁਸੀਂ ਐਲੀਵੇਸ਼ਨ ਕੋਠੀ ਦਾ, ਬਹੁਤ ਸੋਹਣਾ। ਤੇ ਪਲਸਤਰ ਤੋਂ ਬਾਅਦ ਤੇ ਪੂਰੀ ਵੀਡੀਓ ਵੀ ਪਾਵਾਂਗੇ ਦੋਸਤੋ, ਜਦੋਂ ਪੱਥਰ ਵਗੈਰਾ ਲੱਗ ਗਿਆ, ਰੈਡੀ ਹੋ ਗਈ ਬਿਲਕੁਲ, ਉਦੋਂ ਪੂਰੀ ਵੀਡੀਓ ਤੁਹਾਨੂੰ ਦਿਖਾ ਦਿਆਂਗੇ ਦੁਬਾਰੇ। ਤੇ ਇੱਕ ਵਾਰ ਤੁਹਾਨੂੰ ਅੱਜ ਦਿਖਾ ਦਿੰਨੇ ਆਪਾਂ ਐਲੀਵੇਸ਼ਨ ਵਗੈਰਾ ਦਾ ਤੇ ਅੰਦਰੋਂ ਡਿਜ਼ਾਈਨ ਵਗੈਰਾ ਦਾ, ਤੁਹਾਨੂੰ ਜੱਜਮੈਂਟ ਹੋ ਜੂਗੀ। ਕੋਠੀ ਦੀ ਐਲੀਵੇਸ਼ਨ ਦੋ ਸਾਈਡ ਤੋਂ ਹੈ, ਫਰੰਟ ਆ ਗਿਆ ਇਹ ਤੇ ਇਹ ਸਾਈਡ ਆ ਗਈ। ਬਹੁਤ ਹੀ ਸੋਹਣੀ ਕੋਠੀ ਹੈ ਦੋਸਤੋ। ਆ ਵੇਖੋ, ਪਿੱਛੇ ਗੋਲ ਲੋਟ ਦੀ ਪੌੜੀ ਚੜੀ ਹੋਈ ਆ, ਉਹ ਵੇਖ ਸਕਦੇ ਹੋ ਤੁਸੀਂ ਰਾਊਂਡ ਦੀ। ਤੇ ਨੀਚੇ 2000 ਸਕੁਅਰ ਫੁੱਟ ਏਰੀਆ ਇਸ ਕੋਠੀ ਦੇ, ਉੱਪਰ ਹੈਗਾ 1200 ਸਕੁਅਰ ਫੁੱਟ ਏਰੀਆ। ਇਹ ਆਪਾਂ ਦੋਸਤੋ ਇੱਕ ਵਾਰੀ ਤਾਂ ਦਿਖਾ ਦਿੰਦੇ ਹੁੰਦੇ ਹਾਂ ਬਣਦੀ ਕੋਠੀ, ਜੋ ਭਰਾ ਕੋਠੀ ਬਣਾ ਰਹੇ ਹੁੰਦੇ ਨੇ ਜਾਂ ਬਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਨਾ ਕੋਈ ਨਾ ਕੋਈ ਆਈਡੀਆ ਹੋ ਜਾਂਦਾ ਹੁੰਦਾ। ਕੋਈ ਫਰੰਟ ਵਗੈਰਾ ਦੇਖਿਆ ਜਾਂਦਾ ਜਾਂ ਕੋਈ ਅੰਦਰੋਂ ਡਿਜ਼ਾਈਨ ਕਿਸੇ ਕਮਰੇ ਦਾ, ਕੋਈ ਕਮਰਾ ਇੱਧਰ ਉੱਧਰ ਕਰਨਾ ਹੁੰਦਾ ਦੋਸਤੋ, ਆਈਡੀਆ ਆ ਜਾਂਦਾ ਹੁੰਦਾ। ਸਭ ਤੋਂ ਫਸਟ ਤੇ ਇਹ ਡਰਾਇੰਗ ਰੂਮ ਹੈਗਾ ਲੈਫਟ ਸਾਈਡ ਤੇ ਐਂਟਰ ਹੋਣ ਸਾਰ, ਜੋ ਕਿ 12 ਬਾਏ 12 ਸਕੁਅਰ ਫੁੱਟ ਦਾ ਕਾਫੀ ਖੁੱਲ੍ਹਾ ਹੈ, ਸਟੈਂਡਰਡ ਸਾਈਜ਼ ਆ ਵਧੀਆ। ਤੇ ਉਸ ਦੇ ਨਾਲ ਹੀ ਇਹ ਦੋਸਤੋ ਵਾਸ਼ਰੂਮ ਜੋ ਲੌਬੀ ਨਾਲ ਅਟੈਚ ਹੈ। ਤੇ ਉਸ ਦੇ ਬੈਕ ਸਾਈਡ ਤੇ ਇੱਕ ਬੈੱਡਰੂਮ ਆ ਵੇਖੋ, ਜੋ ਕਿ 12 ਬਾਏ 12 ਸਕੁਅਰ ਫੁੱਟ ਦਾ ਹੀ ਇਹ ਬੈੱਡਰੂਮ ਹੈਗਾ। ਇਸ ਦੇ ਵਿੱਚ ਵਾਸ਼ਰੂਮ ਅਟੈਚ ਕੀਤਾ ਹੋਇਆ। ਤੇ ਇਸ ਕੋਠੀ ਦੇ ਵਿੱਚ ਵੈਂਟੀਲੇਸ਼ਨ ਦਾ ਕਾਫੀ ਧਿਆਨ ਰੱਖਿਆ ਗਿਆ। ਸਾਰੀਆਂ ਕਾਰਨਰ ਤੇ ਵਿੰਡੋਆਂ ਲੱਗੀਆਂ ਹੋਈਆਂ ਨੇਗੀਆਂ ਸਾਰੇ ਪਾਸੇ, ਕਾਫੀ ਜ਼ਿਆਦਾ ਨੈਚੁਰਲ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ, ਬਿਲਕੁਲ ਹਨੇਰਾ ਨਹੀਂ ਪੈਂਦਾ। ਇਹ ਚੀਜ਼ਾਂ ਦਾ ਮੇਨ ਧਿਆਨ ਰੱਖਿਆ ਜਾਂਦਾ ਦੋਸਤੋ। ਤੇ ਲੋਬੀ ਦੇਖੋ ਕਾਫੀ ਖੁੱਲੀ ਹੈ, 2000 ਏਰੀਆ ਕਾਫੀ ਹੋ ਜਾਂਦਾ, ਘੱਟ ਨਹੀਂ ਹੁੰਦਾ। ਤੇ ਇੱਧਰ ਇੱਕ ਰਾਈਟ ਸਾਈਡ ਤੇ ਬੈੱਡਰੂਮ ਬਣਿਆ ਹੋਇਆ, ਜਿਸ ਦੇ ਵਿੱਚ ਇੱਕ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈ, ਜਿਸ ਦਾ ਕਿ ਇੱਕ ਬਾਰ ਦੂਸਰੀ ਸਾਈਡ ਤੇ ਲੋਬੀ ਦੇ ਵਿੱਚ ਪੌੜੀਆਂ ਨੀਚੇ ਨਿਕਲਦਾ, ਜੋ ਕਿ ਇੱਕ ਕਾਮਨ ਤੌਰ ਤੇ ਵੀ ਵਰਤ ਸਕਦੇ ਹਾਂ ਆਪਾਂ, ਤੇ ਇਸ ਬੈੱਡਰੂਮ ਨਾਲ ਵੀ ਅਟੈਚ ਹੈਗਾ। ਆ ਵੇਖੋ, ਵੱਡੀਆਂ ਵਿੰਡੋਆਂ ਲੱਗੀਆਂ ਹੋਈਆਂ ਸਾਰੇ ਪਾਸਿਆਂ ਤੇ। ਇਹ ਨਹੀਂ ਹੈਗਾ ਕਿ ਬੰਦ ਜੇ ਕਮਰੇ ਆ, ਕਾਫੀ ਵਧੀਆ ਲਾਈਟਦਾਰ ਕਮਰੇ ਨੇਗੇ। ਤੇ ਅੱਗੇ ਇਹ ਜਿਸ ਨੂੰ ਕਿ ਆਪਾਂ ਗੈਲਰੀ ਵੀ ਕਹਿ ਸਕਦੇ ਹਾਂ, ਇਸ ਦਾ ਇੱਕ ਪਿੱਛੇ ਬਾਰ ਛੱਡਿਆ ਹੋਇਆ, ਜਿਸ ਦੇ ਵਿੱਚ ਇੱਕ ਟੇਢਾ ਸਾਈਡ ਕਰਕੇ ਕਿਚਨ ਬਣਾਇਆ ਹੋਇਆ, ਟੇਢਾ ਬਾਰ ਕਰਕੇ, ਜੋ ਕਿ ਲੋਬੀ ਦੇ ਵਿੱਚੋਂ ਸਿੱਧਾ ਆਪਾਂ ਦੇਖ ਨਾ ਸਕੀਏ, ਇਹ ਇੱਕ ਪ੍ਰਾਈਵੇਸੀ ਹੁੰਦੀ ਆ। ਆ ਦੇਖੋ ਟੇਢਾ ਬਾਰ ਹੈ ਤੇ ਇਸ ਦੇ ਪਿੱਛੇ ਵੀ ਇੱਧਰ ਤਾਂ ਬਾਰ ਇੱਥੇ ਮਗਰ ਲਿਆਂਦਾ ਇਹ ਕਿਚਨ, ਕਿਉਂਕਿ ਇੱਥੇ ਪਿੱਛੇ ਆਰਜੀ ਚੁੱਲ੍ਹਾ ਚੌਂਕਾ ਬਣਨਾ ਇਹਨਾਂ ਦਾ ਬਾਈ ਹੋਰਾਂ ਦਾ, ਤੇ ਉਸ ਦੇ ਨਾਲ ਕੋਲ ਰੱਖਿਆ ਗਿਆ ਕਿਚਨ ਨੂੰ।
ਵਧੀਆ, ਕਾਫੀ ਵਧੀਆ ਡਿਜ਼ਾਈਨ ਹੈ ਖੈਰ ਕੋਠੀ ਦਾ, ਬਹੁਤ ਵਧੀਆ। ਸੋ ਉੱਪਰੋਂ ਵਿਖਾ ਦਿੰਦੇ ਤੁਹਾਨੂੰ ਦੋਸਤੋ, ਆਜੋ, ਉੱਪਰੋਂ ਵੀ ਪਤਾ ਲੱਗ ਜਾਂਦਾ ਹੁੰਦਾ। ਸੋ ਕਿਵੇਂ ਲੱਗਿਆ ਡਿਜ਼ਾਈਨ ਕੋਠੀ ਦਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ, ਤੇ Punjab Pb31 channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਰੋਜ਼ ਆਪਾਂ ਇੱਕ ਨਵੀਂ ਕੋਠੀ ਦੀ ਵੀਡੀਓ ਪਾਉਣੀ ਹੈ ਤੁਹਾਡੇ ਲਈ। ਤੇ ਪੌੜੀਆਂ ਚੜ੍ਹਨ ਸਾਰ ਸਾਹਮਣੇ ਸਾਹਮਣੇ ਵਾਸ਼ਰੂਮ ਬਣਿਆ ਹੋਇਆ ਸੈਕੰਡ ਪੋਰਸ਼ਨ ਤੇ। ਇਹ ਵੇਖੋ, ਕਾਮਨ ਵਾਸ਼ਰੂਮ ਹੈ ਇਹ। ਤੇ ਇਸ ਨੂੰ ਇਸ ਬੈੱਡਰੂਮ ਦੇ ਨਾਲ ਵੀ ਅਟੈਚ ਕੀਤਾ ਗਿਆ ਦੂਸਰੀ ਸਾਈਡ ਦੀ। ਆ ਵੇਖੋ, ਬੈੱਡਰੂਮ ਦਿਖਾਉਣੇ ਤੁਹਾਨੂੰ। ਇੱਧਰ ਦੀ ਵੀ ਬਾਹਰ ਰੱਖਿਆ ਗਿਆ, ਜੋ ਕਿ ਵਾਸ਼ਰੂਮ ਤੇ ਇੱਕ ਡਰੈਸਿੰਗ ਰੂਮ ਦੋਨੇ ਚੀਜ਼ਾਂ ਇਕੱਠੀਆਂ ਬਣਾਈਆਂ ਹੋਈਆਂ ਨੇਗੀਆਂ। ਇਹ ਬੈੱਡਰੂਮ ਹੈ ਦੋਸਤੋ, ਤੇ ਇਸ ਦਾ ਇਹ ਗੇਟ ਬਾਹਰ ਜਾਂਦਾ ਫਰੰਟ ਤੇ, ਜੋ ਕਿ ਫਰੰਟ ਤੋਂ ਐਲੀਵੇਸ਼ਨ ਹੈ। ਇਹ ਦਿਖਾ ਦਿੰਦੇ ਤੁਹਾਨੂੰ ਸੈਕੰਡ ਪੋਰਸ਼ਨ ਦਾ, ਕਿੱਦਾਂ ਦਾ ਐਲੀਵੇਸ਼ਨ ਬਣਾਇਆ ਗਿਆ ਸੈਕੰਡ ਪੋਰਸ਼ਨ ਤੇ। ਆ ਵੇਖੋ, ਇੱਕ ਦੋ ਬਾਰ ਲਗਾਏ ਗਏ ਨੇ, ਜੋ ਕਿ ਗੋਲ ਆਈ ਲੋਟ ਤੇ ਕਲਾਸੀਕਲ ਲੁੱਕ ਦਿੰਦੇ ਨੇ ਇਸ ਕੋਠੀ ਨੂੰ। ਆ ਵੇਖੋ ਦੋਸਤੋ, ਤੇ ਇੱਧਰ ਇੱਕ ਬੈੱਡਰੂਮ ਇੱਧਰ ਬਣਾਇਆ ਹੋਇਆ, ਦੋ ਬੈੱਡਰੂਮ ਨੇਗੇ ਉੱਪਰ। ਆ ਵੇਖੋ, 12 ਬਾਈ 12 ਸਕੁਅਰ ਫੁੱਟ ਦਾ ਹੀ ਇਹ ਬੈੱਡਰੂਮ ਹੈ, ਜੋ ਕਿ ਇਹ ਡਰਾਇੰਗ ਰੂਮ ਦੇ ਉੱਪਰ ਬਣਿਆ ਹੋਇਆ, ਦੂਸਰਾ ਕਿਚਨ ਦੇ ਉੱਪਰ ਬਣਿਆ ਹੋਇਆ ਉੱਧਰੋਂ ਬੈਕ ਸਾਈਡ ਤੇ। ਤੇ ਉਸ ਦੇ ਨਾਲ ਹੀ ਉਵੇਂ ਹੀ ਜਿਵੇਂ ਨੀਚੇ ਵਾਸ਼ਰੂਮ ਉਵੇਂ ਹੀ ਰੱਖਿਆ ਹੋਇਆ, ਤੇ ਇਧਰੋਂ ਬੈਕ ਸਾਈਡ ਜੋ ਕਿ ਓਪਨ ਜਗ੍ਹਾ ਰੱਖੀ ਹੋਈ ਹੈਗੀ। ਸੋ ਨੀਚੇ 2000 ਸਕੁਅਰ ਫੁੱਟ ਤੇ 1200 ਸਕੁਅਰ ਫੁੱਟ ਉੱਪਰ ਬਣਿਆ ਹੋਇਆ, ਤੇ ਸਾਰੀ ਕੋਠੀ ਇਹ 30 ਲੱਖ ਦੇ ਵਿੱਚ ਕੰਪਲੀਟ ਹੋਣੀ ਹੈ ਦੋਸਤੋ। ਧੰਨਵਾਦ ਜੀ।